ਸਤਿ ਸ਼੍ਰੀ ਅਕਾਲ ਜੀ। ਇਸ ਵੇਲੇ ਅਸੀਂ ਲੰਡਨ ਦੇ ਇੱਕ ਪਾਰਕ ਦੇ ਵਿੱਚ ਖੜ੍ਹੇ ਹਾਂ। ਪਾਰਕ ਇੱਥੇ ਸਾਰੇ ਹੀ ਬਹੁਤ ਖੂਬਸੂਰਤ ਨੇ, ਪਰ ਇਸ ਪਾਰਕ ਦੀ ਜਿਹੜੀ ਖੂਬਸੂਰਤੀ ਹੈ, ਉਹ ਆਪਣੇ ਆਪ ਦੇ ਵਿੱਚ ਇੱਕ ਵਿਲੱਖਣ ਹੈ। ਵਿਲੱਖਣ ਇਸ ਕਰਕੇ ਹੈ ਕਿ ਰੁੱਖਾਂ ਦੀ ਕੀ ਮਹੱਤਤਾ ਹੈ, ਰੁੱਖਾਂ ਨੂੰ ਕਿੰਨੀ ਕੁ ਅਹਿਮੀਅਤ ਦਿੰਦੇ ਨੇ ਇਹ ਲੋਕ, ਗੋਰੇ ਲੋਕ, ਉਹ ਸਾਨੂੰ ਇਸ ਪਾਰਕ 'ਚ ਆ ਕੇ ਪਤਾ ਲੱਗਿਆ। ਇਹ ਮੇਰੇ ਪਿੱਛੇ ਜਿਹੜਾ ਦਰਖਤ ਹੈ, ਇਹ ਬਹੁਤ ਪੁਰਾਣਾ ਹੋ ਚੁੱਕਿਆ ਹੈ। ਪੁਰਾਣਾ ਹੋਣ ਕਰਕੇ ਇਹਦਾ ਝੁਕਾਅ ਜਿਹੜਾ ਉਹ ਹੇਠਾਂ ਨੂੰ ਹੋ ਗਿਆ। ਹੇਠਾਂ ਨੂੰ ਝੁਕਾਅ, ਇਹ ਦਰਖਤ ਡਿੱਗੇ ਨਾ, ਜੇ ਆਪਣੇ ਹੁੰਦਾ ਤਾਂ ਮੇਰੇ ਖਿਆਲ ਹੈ ਵੱਢ ਦੇਣਾ ਸੀ, ਵੀ ਡਿੱਗੇ ਨਾ, ਉਹਨਾਂ ਨੇ ਇਹ ਥਾਂ ਥਾਂ ਤੇ ਸਪੋਰਟਾਂ ਲਾਈਆਂ ਨੇ। ਇਹ ਦੇਖੋ, ਨਾਲ ਟਾਇਰ ਲਾਇਆ, ਰਬੜ ਲਾਈ ਹੈ ਵੀ ਜਿਹੜੀ ਇਹ ਲੋਹੇ ਦੀ ਸਪੋਰਟ ਹੈ, ਇਹ ਦਰਖਤ ਦੇ ਵਿੱਚ ਖੁੱਭੇ ਨਾ, ਤਾਂ ਕਿ ਦਰਖਤ ਤੇ ਜ਼ਖਮੀ ਨਾ ਹੋਵੇ। ਸੋ ਇਹ ਚੀਜ਼ ਇੱਥੇ ਸਾਨੂੰ ਬਹੁਤ ਵਧੀਆ ਲੱਗੀ ਕਿ ਇਹਨਾਂ ਨੇ ਰੁੱਖਾਂ ਨੂੰ ਕਿਸ ਕਦਰ ਸਾਂਭਿਆ ਹੋਇਆ ਹੈ। ਔਰ ਇੱਧਰ ਦੇਖੋ, ਇੰਨੀ ਲੰਮੀ ਸਪੋਰਟ ਲਾਈ ਹੈ, ਮੇਰੇ ਖਿਆਲ ਨਾਲ ਇੱਕ, ਦੋ, ਤਿੰਨ, ਚਾਰ ਤੇ ਇੱਧਰ ਪੰਜ, ਪੰਜ ਸਪੋਰਟਾਂ ਟੋਟਲ ਨੇ ਜਿਹੜੀਆਂ ਇਸ ਦਰਖਤ ਨੂੰ ਲਾਈਆਂ ਨੇ। ਤੇ ਸਾਡੇ ਤਾਂ ਜੇ ਕੋਈ ਦਰਖਤ ਇਸ ਤਰ੍ਹਾਂ ਦਾ ਹੁੰਦਾ ਹੈ ਜਾਂ ਕਿਸੇ ਦੇ ਦੁਕਾਨ ਅੱਗੇ, ਮਕਾਨ ਅੱਗੇ ਜਾਂ ਕਿਸੇ ਦੇ ਸ਼ੋਰੂਮ ਅੱਗੇ ਆਉਂਦਾ ਹੈ, ਤਾਂ ਸਾਡੇ ਲੋਕ ਨੇ ਜਿਹੜੇ ਜੜ੍ਹਾਂ 'ਚ ਤੇਲ ਪਾਉਣ ਲੱਗ ਜਾਂਦੇ ਨੇ ਹਰੇ ਦਰਖਤ ਨੂੰ, ਵੀ ਯਾਰ ਇਹ ਛੇਤੀ ਵੱਢੀਏ, ਇਹਨੂੰ ਛੇਤੀ ਸੁੱਟੀਏ ਤਾਂ ਕਿ ਸਾਡਾ ਜਿਹੜਾ ਰਾਹ ਅੱਗੋਂ ਖੁੱਲ੍ਹਾ ਹੋਵੇ। ਔਰ ਪਿੱਛੇ ਐਨ ਬਹੁਤ ਸੋਹਣੀ ਬਿਲਡਿੰਗ ਹੈ, ਪੁਰਾਣੀ ਬਿਲਡਿੰਗ ਹੈ, ਮੇਰਾ ਖਿਆਲ ਹੈ ਕੋਈ ਹੋਟਲ ਹੈ, ਤੇ ਉਹਦੀ ਖੂਬਸੂਰਤੀ ਇਹ ਦਰਖਤਾਂ ਕਰਕੇ ਹੀ ਹੈ। ਤੇ ਜੇ ਸਾਡੇ ਉੱਥੇ ਹੁੰਦਾ ਤਾਂ ਮੇਰਾ ਖਿਆਲ ਹੈ ਵੀ ਇਹ ਸਾਰੇ ਦਰਖਤ ਵੱਢ ਦੇਣੇ ਸੀ ਕਿ ਸਾਡੇ ਜਿਹੜੇ ਸ਼ੋਰੂਮ ਦੀ, ਸਾਡੇ ਹੋਟਲ ਦੀ ਲੁੱਕ ਹੈ ਜਿਹੜੀ, ਉਹ ਖਰਾਬ ਹੁੰਦੀ ਜਾ ਰਹੀ ਹੈ। ਸੋ ਇੰਨਾ ਕੁ ਤੁਹਾਡੇ ਨਾਲ ਸਾਂਝਾ ਕਰਨਾ ਸੀ ਕਿ ਇਹਨਾਂ ਲੋਕਾਂ ਨੂੰ ਦਰਖਤਾਂ ਦੀ ਕੀਮਤ ਦਾ, ਉਹਨਾਂ ਦੀ ਅਹਿਮੀਅਤ ਦਾ ਕਿੰਨਾ ਪਤਾ ਹੈ। ਧੰਨਵਾਦ।